ਲੈ ਵੀ ਮਿੱਤਰੋ, ਜਿਹਨੇ ਸੁਨਾਮ ਦੇ ਲਾਗੇ ਆਲੇ ਦੁਆਲੇ ਕੋਈ ਬਿਜ਼ਨਸ ਵਾਸਤੇ ਜ਼ਮੀਨ ਚਾਹੀਦੀ ਹੈ, 3 ਤੋਂ 4 ਕਿੱਲਿਆਂ ਦਾ ਟੱਕ ਹੈ, ਕੱਲੇ ਦੀ ਮੋਟਰ ਹੈ ਤੇ ਜਮਾਂ ਐਨ ਸੁਨਾਮ ਦੀਆਂ ਜੜ੍ਹਾਂ ਦੇ ਵਿੱਚ ਤੁਹਾਨੂੰ ਜ਼ਮੀਨ ਦੇ ਦਾਂਗੇ। ਬਹੁਤ ਸੋਹਣਾ ਟੱਕ ਹੈਗਾ। ਜਾਂ ਕਿਸੇ ਨੇ ਆਲੂ ਸਟੋਰ ਲਾਉਣਾ ਜਾਂ ਵਾਹੀਯੋਗ ਜ਼ਮੀਨ ਲੈਣੀ ਹੈ ਤਾਂ ਬਹੁਤ ਸੋਹਣਾ ਟੱਕ ਹੈ ਆਪਣੇ ਲਵੇ। ਬਾਕੀ ਹੋਰ ਟੱਕ ਵਾਧੂ ਪਏ ਨੇ।
ਲੈ ਬਾਈ, ਅੱਜ ਤੁਹਾਡੇ ਵਾਸਤੇ ਆਪਾਂ ਹਨਾ ਜਿਹੜੇ ਜ਼ਮੀਨ ਦੇ ਚਾਹਵਾਨ ਵੀਰ ਨੇ, ਉਹਨਾਂ ਵਾਸਤੇ ਇੱਕ ਜ਼ਮੀਨ ਲੈ ਕੇ ਆਏਗੇ। ਬਹੁਤ ਸੋਹਣਾ ਵਾਹਣ ਹੈ, 13 ਕਿੱਲਿਆਂ ਦਾ ਟੱਕ ਹੈ ਤੇ ਇਹ ਸੁਨਾਮ, ਬੁਢਲਾਡਾ ਤੇ ਲਹਿਰਾ ਇਹਨਾਂ ਦੇ ਨੇੜੇ ਪੈ ਜੂਗਾ। ਸੁਨਾਮ, ਬੁਢਲਾਡਾ, ਲਹਿਰਾ, 13 ਕਿੱਲਿਆਂ ਦਾ ਟੱਕ ਹੈ। ਸਾਰੀ ਜ਼ਮੀਨ ਦੇ ਨਾਲ ਪਹੀ ਘੁੰਮਦੀ ਹੈ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਜ਼ਮੀਨ ਹੈ ਹਨਾ। ਝੋਨਾ ਵੀ ਇੱਕ ਨੰਬਰ ਹੈ ਇਹਦੇ ਵਿੱਚ। ਜਿਹੜੇ ਜਿਹੜੇ ਵੀ ਵੀਰ ਚਾਹਵਾਨ ਹੋਣਗੇ, ਉਹ ਆਪਣੇ ਨੰਬਰ ਤੇ ਇੱਕ ਵਾਰ ਫੋਨ ਕਰਕੇ ਜ਼ਰੂਰ ਸਾਡੇ ਨਾਲ ਗੱਲ ਕਰ ਲਿਓ। ਤੇ ਤਕਸੀਮ ਵਾਲਾ ਟੱਕ ਹੈ, ਬਹੁਤ ਘੱਟ ਪੇਜਾਂ ਦੀ ਫਰਦ ਨਿਕਲਦੀ ਹੈ। ਮਤਲਬ ਜਿਵੇਂ ਤੁਸੀਂ ਦੇਖ ਸਕਦੇ ਹੋ ਝੋਨਾ ਬਹੁਤ ਸੋਹਣਾ ਹੈ ਹਨਾ। ਆਹ ਦੇਖ ਲਓ ਨਾ, ਸਾਰੀ ਜ਼ਮੀਨ ਦੇ ਨਾਲ ਨਾਲ ਇਹਦੇ ਪਹੀ ਘੁੰਮਦੀ ਹੈ ਉਹ ਤੱਕ। ਤੇ 10 ਕਿੱਲੇ ਇੱਧਰ ਇਕੱਠਾ ਟੱਕ ਆ ਗਿਆ ਤੇ 3 ਕਿੱਲੇ ਇਹਦੇ ਉੱਪਰ ਆ ਗਏ। ਪੂਰਾ ਸੋਹਣਾ ਵਾਹਣ ਹੈ ਹਨਾ, ਇੱਕ ਨੰਬਰ। ਆਹ ਦੇਖੋ ਨਾ, 13 ਕਿੱਲਿਆਂ ਦਾ ਟੱਕ ਹੈ, ਜਮਾਂ ਸੜਕ ਤੋਂ ਚੌਥੇ ਪੰਜਵੇਂ ਕਿੱਲੇ ਤੇ ਆ ਕੇ ਜ਼ਮੀਨ ਦੇ ਵਿੱਚ।
ਝੋਨੇ ਵਾਲਾ ਵਾਹਣ ਹੈ, ਪਿੰਡ ਦੀ ਨਿਆਈ ਦੇ ਜਮਾਂ ਨਾਲ ਹੈ। ਚੌਥੇ ਪੰਜਵੇਂ ਕਿੱਲੇ ਤੇ 16-17 ਫੁੱਟ ਹੈ ਜਿਹੜੀ ਪਹੀ ਚੌੜੀ ਹੈ ਪੂਰੀ ਵਧੀਆ ਹਨਾ। ਬਾਕੀ ਸਾਰੇ ਵਾਹਣ ਦੇ ਉੱਪਰ ਦੀ ਵੀ ਪਹੀ ਘੁੰਮਦੀ ਹੈ। ਦੋ ਮੋਟਰਾਂ ਨੇ। ਜਿਹੜੇ ਬਾਈ ਹਨਾ ਦੂਰੋਂ, ਜਿਹੜੇ ਵੀ ਬਾਈ ਹਨਾ ਕਿਤੋਂ ਹੋਰ ਮਤਲਬ ਜ਼ਮੀਨ ਵੇਚ ਕੇ ਜਾਂ ਘਰ ਵੇਚ ਕੇ ਇੱਥੇ ਰਹਿਣ ਦੇ ਚਾਹਵਾਨ ਨੇ, ਤਾਂ ਉਹਨਾਂ ਨੂੰ ਵਿੱਚ ਘਰ ਵੀ ਦਿੱਤਾ ਜਾਊਗਾ। ਬਹੁਤ ਸੋਹਣਾ ਕੋਠੀ ਵਰਗਾ ਘਰ ਬਣਿਆ ਹੋਇਆ ਤੇ ਪਿੰਡ ਦੇ ਨੇੜੇ ਹੈ। ਘਰ ਦੇ ਵਿੱਚ ਸਾਰੀਆਂ ਸਹੂਲਤਾਂ ਨੇ, ਪੂਰਾ ਵਧੀਆ ਸੋਹਣਾ ਲੈਂਟਰ ਵਾਲਾ ਘਰ ਬਣਿਆ ਹੋਇਆ ਤੇ ਤਕਸੀਮ ਵਾਲਾ ਸਾਰਾ ਵਾਹਣ ਹੈ। 13-14 ਕਿੱਲਿਆਂ ਦਾ ਟੱਕ ਹੈ। ਜੇ ਤੁਸੀਂ ਨੇ ਹਨਾ ਵੱਧ ਜਾਣਕਾਰੀ ਵਾਸਤੇ ਤਾਂ ਤੁਸੀਂ ਸਾਨੂੰ ਫੋਨ ਜ਼ਰੂਰ ਕਰ ਲਿਓ। ਤੇ ਦੁਬਾਰੇ ਦੱਸਦਾ, ਸਾਰੇ ਵਾਹਣ ਦੇ ਆਲੇ ਦੁਆਲੇ ਪਹੀ ਘੁੰਮਦੀ ਹੈ, ਪੂਰੀ ਸੋਹਣੀ ਹੈ ਨਾ। ਤੇ ਇਹ ਪਹੀ ਹੈ ਜਿਹੜੀ, ਇਹ 11 ਫੁੱਟ ਪਹੀ ਹੈ ਤੇ ਜਿਹੜਾ ਪਹਾ ਆਉਂਦਾ ਹੈਗਾ ਸਿੱਧਾ, ਉਹ ਹੈਗਾ 22 ਫੁੱਟ ਚੌੜਾ ਪਹਾ। ਤੇ ਪੂਰੇ ਵਧੀਆ ਮੰਨ ਲਓ ਪੂਰਾ ਸੋਹਣਾ ਘਰ ਬਣਿਆ ਹੋਇਆ ਤੇ ਦੋ ਮੋਟਰਾਂ ਨੇ ਹਨਾ। 14 ਕੁ ਕਿੱਲਿਆਂ ਦਾ ਟੱਕ ਇਹ। ਬਾਕੀ ਇਸ ਤੋਂ ਇਲਾਵਾ ਆਪਣੇ ਲਵੇ ਹੋਰ ਬਹੁਤ ਢੇਰੀਆਂ ਪਈਆਂ ਨੇ। 8 ਕਿੱਲਿਆਂ ਦੀ ਢੇਰੀ ਹੈ, 9 ਕਿੱਲਿਆਂ ਦੀ ਢੇਰੀ ਹੈ, 3 ਕਿੱਲਿਆਂ ਦੀ ਢੇਰੀ ਹੈ। ਤੇ ਜਿਹੀ ਜਿਹੀ ਵੀ ਤੁਹਾਨੂੰ ਜ਼ਮੀਨ ਚਾਹੀਦੀ ਉਹੀ ਜਿਹੀਆਂ ਸਾਰੇ ਆਪਣੇ ਲਵੇ ਢੇਰੀਆਂ ਅਵੇਲੇਬਲ ਨੇ। ਤੇ ਬਾਕੀ ਮੈਂ ਤੁਹਾਨੂੰ ਦੱਸਾਂ, ਸੁਨਾਮ ਦੇ ਜਮਾਂ ਜੜ੍ਹਾਂ ਦੇ ਵਿੱਚ, ਸੁਨਾਮ ਤੋਂ ਜਿਹੜਾ ਆਪਣਾ ਮਹਿਲਾਂ ਚੌਂਕ ਵਾਲਾ ਰੋਡ ਹੈ, ਉਹਦੇ ਉੱਤੇ ਤੁਹਾਨੂੰ ਦੇ ਦਾਂਗੇ ਆਪਾਂ 12-13 ਕਿੱਲੇ ਵਾਹਣ ਦੇ। ਜੇਕਰ ਕਿਸੇ ਨੂੰ ਚਾਹੀਦਾ ਹੋਇਆ ਤਾਂ ਸਾਨੂੰ ਲਾਜ਼ਮੀ ਸੰਪਰਕ ਕਰ ਲਿਓ। 12-13 ਕਿੱਲੇ ਜਮਾਂ ਸੁਨਾਮ ਦੇ ਨਾਲ ਮਿਲ ਜਾਣਗੇ। ਤੇ ਜੇ ਕਿਸੇ ਨੇ ਬਿਜ਼ਨਸ ਵਾਸਤੇ ਇੰਡਸਟਰੀਅਲ ਜ਼ਮੀਨ ਖਰੀਦਣੀ ਹੈ ਤਾਂ ਆਪਣੇ ਲਵੇ 3.5 ਤੋਂ 4 ਕਿੱਲੇ ਜ਼ਮੀਨ ਪਈ ਹੈ। ਉਹਦੇ ਵਿੱਚ ਇੱਕ ਮੋਟਰ ਹੈ, ਜਮਾਂ ਐਨ ਪੂਰੀ ਵਧੀਆ ਫਰੰਟ ਦੇ ਉੱਤੇ 2-3 ਕਿੱਲਿਆਂ ਦਾ ਫਰੰਟ ਹੈ, 4 ਕੁ ਕਿੱਲਿਆਂ ਦਾ ਟੱਕ ਹੈ, ਉਹ ਪੂਰੀ ਸੋਹਣੀ ਜ਼ਮੀਨ ਹੈ। ਵੱਧ ਜਾਣਕਾਰੀ ਵਾਸਤੇ ਤੁਸੀਂ ਫੋਨ ਕਰ ਲਿਓ, ਉਹ ਵੀ ਜਮਾਂ ਸੁਨਾਮ ਦੇ ਤੁਹਾਨੂੰ ਨਾਲ ਦੇ ਦਾਂਗੇ। ਜਿਵੇਂ ਕਿਸੇ ਨੇ ਆਲੂ ਸਟੋਰ ਲਾਉਣਾ ਹੈ ਜਾਂ ਕੋਈ ਹੋਰ ਕਿੱਤਾ ਕਰਨਾ ਹੈ ਨਾ, ਉਹਦੇ ਵਾਸਤੇ ਪੂਰੀ ਸੋਹਣੀ ਬਿਜ਼ਨਸ ਵਾਸਤੇ ਜ਼ਮੀਨ ਪਈ ਹੈ, ਸੁਨਾਮ ਦੇ ਜਮਾਂ ਜੜ੍ਹਾਂ ਦੇ ਵਿੱਚ ਹੀ ਉਹ ਵੀ। ਤੇ ਉਹਦਾ ਜਿਹੜਾ ਰੇਟ ਹੈ ਉਹ ਅਲੱਗ ਹੋਊਗਾ। ਤੁਸੀਂ ਸਮਝ ਸਕਦੇ ਹੋ ਵੀ ਕੱਲੇ ਦੀ ਜਮਾਂ ਮੋਟਰ ਮਿਲੂਗੀ 3 ਕਿੱਲਿਆਂ ਦੇ ਵਿੱਚ ਤੇ ਉਹ ਬਿਜ਼ਨਸ ਵਾਸਤੇ ਹੈਗਾ, ਜਮਾਂ ਸੜਕ ਦੇ ਉੱਤੇ ਫਰੰਟ ਹੈ, 2 ਕਿੱਲਿਆਂ ਦਾ ਪੂਰਾ ਸੋਹਣਾ ਵਾਹਣ ਹੈ, 3.5, 4 ਕਿੱਲਿਆਂ ਦਾ ਟੱਕ ਹੈ।
ਲੈ ਵੀ ਮਿੱਤਰੋ, ਜਿਹਨੇ ਸੁਨਾਮ ਦੇ ਲਾਗੇ ਆਲੇ ਦੁਆਲੇ ਕੋਈ ਬਿਜ਼ਨਸ ਵਾਸਤੇ ਜ਼ਮੀਨ ਚਾਹੀਦੀ ਹੈ, 3 ਤੋਂ 4 ਕਿੱਲਿਆਂ ਦਾ ਟੱਕ ਹੈ, ਕੱਲੇ ਦੀ ਮੋਟਰ ਹੈ ਤੇ ਜਮਾਂ ਐਨ ਸੁਨਾਮ ਦੀਆਂ ਜੜ੍ਹਾਂ ਦੇ ਵਿੱਚ ਤੁਹਾਨੂੰ ਜ਼ਮੀਨ ਦੇ ਦਾਂਗੇ। ਬਹੁਤ ਸੋਹਣਾ ਟੱਕ ਹੈਗਾ। ਜਾਂ ਕਿਸੇ ਨੇ ਆਲੂ ਸਟੋਰ ਲਾਉਣਾ ਜਾਂ ਵਾਹੀਯੋਗ ਜ਼ਮੀਨ ਲੈਣੀ ਹੈ ਤਾਂ ਬਹੁਤ ਸੋਹਣਾ ਟੱਕ ਹੈ ਆਪਣੇ ਲਵੇ। ਬਾਕੀ ਹੋਰ ਟੱਕ ਵਾਧੂ ਪਏ ਨੇ।
ਲੈ ਬਾਈ, ਅੱਜ ਤੁਹਾਡੇ ਵਾਸਤੇ ਆਪਾਂ ਹਨਾ ਜਿਹੜੇ ਜ਼ਮੀਨ ਦੇ ਚਾਹਵਾਨ ਵੀਰ ਨੇ, ਉਹਨਾਂ ਵਾਸਤੇ ਇੱਕ ਜ਼ਮੀਨ ਲੈ ਕੇ ਆਏਗੇ। ਬਹੁਤ ਸੋਹਣਾ ਵਾਹਣ ਹੈ, 13 ਕਿੱਲਿਆਂ ਦਾ ਟੱਕ ਹੈ ਤੇ ਇਹ ਸੁਨਾਮ, ਬੁਢਲਾਡਾ ਤੇ ਲਹਿਰਾ ਇਹਨਾਂ ਦੇ ਨੇੜੇ ਪੈ ਜੂਗਾ। ਸੁਨਾਮ, ਬੁਢਲਾਡਾ, ਲਹਿਰਾ, 13 ਕਿੱਲਿਆਂ ਦਾ ਟੱਕ ਹੈ, ਸਾਰੀ ਜ਼ਮੀਨ ਦੇ ਨਾਲ ਪਹੀ ਘੁੰਮਦੀ ਹੈ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਜ਼ਮੀਨ ਹੈ ਹਨਾ। ਝੋਨਾ ਵੀ ਇੱਕ ਨੰਬਰ ਇਹਦੇ ਵਿੱਚ। ਜਿਹੜੇ ਜਿਹੜੇ ਵੀ ਵੀਰ ਚਾਹਵਾਨ ਹੋਣਗੇ, ਉਹ ਆਪਣੇ ਨੰਬਰ ਤੇ ਇੱਕ ਵਾਰ ਫੋਨ ਕਰਕੇ ਜ਼ਰੂਰ ਸਾਡੇ ਨਾਲ ਗੱਲ ਕਰ ਲਿਓ। ਤੇ ਤਕਸੀਮ ਵਾਲਾ ਟੱਕ ਹੈ, ਬਹੁਤ ਘੱਟ ਪੇਜਾਂ ਦੀ ਫਰਦ ਨਿਕਲਦੀ ਹੈ। ਮਤਲਬ ਜਿਵੇਂ ਤੁਸੀਂ ਦੇਖ ਸਕਦੇ ਹੋ ਝੋਨਾ ਬਹੁਤ ਸੋਹਣਾ ਹੈ ਹਨਾ। ਆਹ ਦੇਖ ਲਓ ਨਾ, ਸਾਰੀ ਜ਼ਮੀਨ ਦੇ ਨਾਲ ਨਾਲ ਇਹਦੇ ਪਹੀ ਘੁੰਮਦੀ ਹੈ ਉਹ ਤੱਕ। ਤੇ 10 ਕਿੱਲੇ ਇੱਧਰ ਇਕੱਠਾ ਟੱਕ ਆ ਗਿਆ ਤੇ 3 ਕਿੱਲੇ ਇਹਦੇ ਉੱਪਰ ਆ ਗਏ। ਪੂਰਾ ਸੋਹਣਾ ਵਾਹਣ ਹੈ ਹਨਾ, ਇੱਕ ਨੰਬਰ। ਆਹ ਦੇਖੋ ਨਾ, 13 ਕਿੱਲਿਆਂ ਦਾ ਟੱਕ ਹੈ, ਜਮਾ ਸੜਕ ਤੋਂ ਚੌਥੇ ਪੰਜਵੇਂ ਕਿੱਲੇ ਤੇ ਆ ਕੇ ਜ਼ਮੀਨ ਦੇ ਵਿੱਚ।
ਝੋਨੇ ਵਾਲਾ ਵਾਹਣ ਹੈ, ਪਿੰਡ ਦੀ ਨਿਆਈ ਦੇ ਜਮਾਂ ਨਾਲ ਹੈ। ਚੌਥੇ ਪੰਜਵੇਂ ਕਿੱਲੇ ਤੇ 16-17 ਫੁੱਟ ਹੈ ਜਿਹੜੀ ਪਹੀ ਚੌੜੀ ਹੈ ਪੂਰੀ ਵਧੀਆ ਹਨਾ। ਬਾਕੀ ਸਾਰੇ ਵਾਹਣ ਦੇ ਉੱਪਰ ਦੀ ਵੀ ਪਹੀ ਘੁੰਮਦੀ ਹੈ। ਦੋ ਮੋਟਰਾਂ ਨੇ। ਜਿਹੜੇ ਬਾਈ ਹਨਾ ਦੂਰੋਂ, ਜਿਹੜੇ ਵੀ ਬਾਈ ਹਨਾ ਕਿਤੋਂ ਹੋਰ ਮਤਲਬ ਜ਼ਮੀਨ ਵੇਚ ਕੇ ਜਾਂ ਘਰ ਵੇਚ ਕੇ ਇੱਥੇ ਰਹਿਣ ਦੇ ਚਾਹਵਾਨ ਨੇ, ਤਾਂ ਉਹਨਾਂ ਨੂੰ ਵਿੱਚ ਘਰ ਵੀ ਦਿੱਤਾ ਜਾਊਗਾ। ਬਹੁਤ ਸੋਹਣਾ ਕੋਠੀ ਵਰਗਾ ਘਰ ਬਣਿਆ ਹੋਇਆ ਤੇ ਪਿੰਡ ਦੇ ਨੇੜੇ ਹੈ। ਘਰ ਦੇ ਵਿੱਚ ਸਾਰੀਆਂ ਸਹੂਲਤਾਂ ਨੇ, ਪੂਰਾ ਵਧੀਆ ਸੋਹਣਾ ਲੈਂਟਰ ਵਾਲਾ ਘਰ ਬਣਿਆ ਹੋਇਆ ਤੇ ਤਕਸੀਮ ਵਾਲਾ ਸਾਰਾ ਵਾਹਣ ਹੈ। 13-14 ਕਿੱਲਿਆਂ ਦਾ ਟੱਕ ਹੈ। ਜੇ ਤੁਸੀਂ ਨੇ ਹਨਾ ਵੱਧ ਜਾਣਕਾਰੀ ਵਾਸਤੇ ਤਾਂ ਤੁਸੀਂ ਸਾਨੂੰ ਫੋਨ ਜ਼ਰੂਰ ਕਰ ਲਿਓ। ਤੇ ਦੁਬਾਰੇ ਦੱਸਦਾ, ਸਾਰੇ ਵਾਹਣ ਦੇ ਆਲੇ ਦੁਆਲੇ ਪਹੀ ਘੁੰਮਦੀ ਹੈ, ਪੂਰੀ ਸੋਹਣੀ ਹੈ ਨਾ। ਤੇ ਇਹ ਪਹੀ ਹੈ ਜਿਹੜੀ, ਇਹ 11 ਫੁੱਟ ਪਹੀ ਹੈ ਤੇ ਜਿਹੜਾ ਪਹਾ ਆਉਂਦਾ ਹੈਗਾ ਸਿੱਧਾ, ਉਹ ਹੈਗਾ 22 ਫੁੱਟ ਚੌੜਾ ਪਹਾ। ਤੇ ਪੂਰੇ ਵਧੀਆ ਮੰਨ ਲਓ ਪੂਰਾ ਸੋਹਣਾ ਘਰ ਬਣਿਆ ਹੋਇਆ ਤੇ ਦੋ ਮੋਟਰਾਂ ਨੇ ਹਨਾ। 14 ਕੁ ਕਿੱਲਿਆਂ ਦਾ ਟੱਕ ਇਹ। ਬਾਕੀ ਇਸ ਤੋਂ ਇਲਾਵਾ ਆਪਣੇ ਲਵੇ ਹੋਰ ਬਹੁਤ ਢੇਰੀਆਂ ਪਈਆਂ ਨੇ। 8 ਕਿੱਲਿਆਂ ਦੀ ਢੇਰੀ ਹੈ, 9 ਕਿੱਲਿਆਂ ਦੀ ਢੇਰੀ ਹੈ, 3 ਕਿੱਲਿਆਂ ਦੀ ਢੇਰੀ ਹੈ। ਤੇ ਜਿਹੀ ਜਿਹੀ ਵੀ ਤੁਹਾਨੂੰ ਜ਼ਮੀਨ ਚਾਹੀਦੀ, ਉਹੀ ਜਿਹੀਆਂ ਸਾਰੇ ਆਪਣੇ ਲਵੇ ਢੇਰੀਆਂ ਅਵੇਲੇਬਲ ਨੇ। ਤੇ ਬਾਕੀ ਮੈਂ ਤੁਹਾਨੂੰ ਦੱਸਾਂ, ਸੁਨਾਮ ਦੇ ਜਮਾਂ ਜੜ੍ਹਾਂ ਦੇ ਵਿੱਚ, ਸੁਨਾਮ ਤੋਂ ਜਿਹੜਾ ਆਪਣਾ ਮਹਿਲਾਂ ਚੌਂਕ ਵਾਲਾ ਰੋਡ ਹੈ, ਉਹਦੇ ਉੱਤੇ ਤੁਹਾਨੂੰ ਦੇ ਦਾਂਗੇ ਆਪਾਂ 12-13 ਕਿੱਲੇ ਵਾਹਣ ਦੇ। ਜੇਕਰ ਕਿਸੇ ਨੂੰ ਚਾਹੀਦਾ ਹੋਇਆ ਤਾਂ ਸਾਨੂੰ ਲਾਜ਼ਮੀ ਸੰਪਰਕ ਕਰ ਲਿਓ। 12-13 ਕਿੱਲੇ ਜਮਾਂ ਸੁਨਾਮ ਦੇ ਨਾਲ ਮਿਲ ਜਾਣਗੇ। ਤੇ ਜੇ ਕਿਸੇ ਨੇ ਬਿਜ਼ਨਸ ਵਾਸਤੇ ਇੰਡਸਟਰੀਅਲ ਜ਼ਮੀਨ ਖਰੀਦਣੀ ਹੈ ਤਾਂ ਆਪਣੇ ਲਵੇ 3.5 ਤੋਂ 4 ਕਿੱਲੇ ਜ਼ਮੀਨ ਪਈ ਹੈ। ਉਹਦੇ ਵਿੱਚ ਇੱਕ ਮੋਟਰ ਹੈ, ਜਮਾਂ ਐਨ ਪੂਰੀ ਵਧੀਆ ਫਰੰਟ ਦੇ ਉੱਤੇ 2-3 ਕਿੱਲਿਆਂ ਦਾ ਫਰੰਟ ਹੈ, 4 ਕੁ ਕਿੱਲਿਆਂ ਦਾ ਟੱਕ ਹੈ, ਉਹ ਪੂਰੀ ਸੋਹਣੀ ਜ਼ਮੀਨ ਹੈ। ਵੱਧ ਜਾਣਕਾਰੀ ਵਾਸਤੇ ਤੁਸੀਂ ਫੋਨ ਕਰ ਲਿਓ, ਉਹ ਵੀ ਜਮਾਂ ਸੁਨਾਮ ਦੇ ਤੁਹਾਨੂੰ ਨਾਲ ਦੇ ਦਾਂਗੇ। ਜਿਵੇਂ ਕਿਸੇ ਨੇ ਆਲੂ ਸਟੋਰ ਲਾਉਣਾ ਹੈ ਜਾਂ ਕੋਈ ਹੋਰ ਕਿੱਤਾ ਕਰਨਾ ਹੈ ਨਾ, ਉਹਦੇ ਵਾਸਤੇ ਪੂਰੀ ਸੋਹਣੀ ਬਿਜ਼ਨਸ ਵਾਸਤੇ ਜ਼ਮੀਨ ਪਈ ਹੈ, ਸੁਨਾਮ ਦੇ ਜਮਾਂ ਜੜ੍ਹਾਂ ਦੇ ਵਿੱਚ ਹੀ ਹੈ ਉਹ ਵੀ। ਤੇ ਉਹਦਾ ਜਿਹੜਾ ਰੇਟ ਹੈ ਉਹ ਅਲੱਗ ਹੋਊਗਾ, ਤੁਸੀਂ ਸਮਝ ਸਕਦੇ ਹੋ ਵੀ ਕੱਲੇ ਦੀ ਜਮਾਂ ਮੋਟਰ ਮਿਲੂਗੀ 3 ਕਿੱਲਿਆਂ ਦੇ ਵਿੱਚ ਤੇ ਉਹ ਬਿਜ਼ਨਸ ਵਾਸਤੇ ਹੈਗਾ, ਜਮਾਂ ਸੜਕ ਦੇ ਉੱਤੇ ਫਰੰਟ ਹੈ, 2 ਕਿੱਲਿਆਂ ਦਾ ਪੂਰਾ ਸੋਹਣਾ ਵਾਹਣ ਹੈ, 3.5, 4 ਕਿੱਲਿਆਂ ਦਾ ਟੱਕ ਹੈ।